ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਮਸ਼ੀਆਵਰ ਕੈਂਪੇਨ ਆ ਉਹ ਇੱਕ ਮਸ਼ਹੂਰ ਪੁਲਿਸ ਅਮਰ ਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 1 ਕਿਜੀ 1.87 ਗ੍ਰਾਮ ਹੀਰੋਨ ਗ੍ਰਾਮ ਕਿਤੇ ਜੀ 8 ਕਿਲੋ 177 ਗ੍ਰਾਮ ਪਰੰਜ ਜਿਹੜੇ ਸਮਗਲਰਜ਼ ਨੇ

ਇੱਕ ਲਿਸਟਡ ਸਾਡਾ ਸਪਲਾਇਰ ਵੀ ਇਹਨੂੰ ਅਰੈਸਟ ਕੀਤਾ ਸੀਗਾ। ਔਰ ਇਹ ਇੱਕ ਲਾਪਰ ਨੇ ਵੀ 6 ਮੁਕਦਮੇ ਦਰਜ ਐ ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹਿਰਿੰਡ। ਇਹ ਜਿਹੜੇ ਮੁਕਦਮੇ ਨੇ ਵੱਖ-ਵੱਖ ਥਾਣਿਆਂ ਤੇ ਐ ਐਨਟੀਐਫ ਮੋਹਾਲੀ ਮਕੂਲਪੁਰਾ ਛਾਟਾ ਕੰਟਰੋਲਮੈਂਟ ਔਰ ਸਿਵਲ ਲਾਈਨ। ਇਹ ਥਾਣਿਆਂ ਤੇ ਇਹਦੇ ਖਿਲਾਫ ਅਲੱਗ-ਅਲੱਗ ਮੁਕਦਮੇ ਦਰਜ ਐ ਔਰ ਇੱਕ ਕਾਫੀ ਬਦਨਾਮ ਹਿਰੋਇਨਸ ਸਮਗਲਰ ਐ। ਇਸ ਤੋਂ ਬਾਅਦ ਪੁਛਗਿਸਤਿ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਪ ਦੇ ਸਮਗਲਰ ਹੈ ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਫੋਨਸ ਦੇ ਵਿੱਚ ਵੀ ਆਪਣੇ ਫੀਡ ਚੈੱਕ ਕੀਤਾ ਹੋਇਆ ਉਹਦੇ ਮਾਦਮ ਨਾਲ ਇਹਦਾ ਕੋਨਟੈਕਟ ਆਪਸ਼ ਹੋਇਆ ਗੁਰਸੇਵਕ ਸਿੰਘ ਨਾਜ ਨਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਇਹ ਅਰੈਸਟ ਕੀਤਾ ਗਿਆ ਇਹ ਵੀ ਉਹ ਅੱਜ ਲੋ ਜਿਹੜੀ ਹੀਰੋਨ ਬ੍ਰਾਂਚ ਕੀਤੀ ਗਈ ਜਿਹੜੀ ਮੁੱਢਲੀ ਪੁਛਗਿੱਛ ਤੋਂ ਗੱਲਾਂ ਸਾਹਮਣੇ ਆਈਆਂ ਹੈ ਕਿ ਬੜਾ ਨਵਾਂ ਮੋਡ ਇਹ ਸਪਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਗੁਰਸੇਵਕ ਹੈ ਤੇ ਬੇਸਿਕਲੀ ਕਿਸੇ ਘਰ ਗਿਆ ਕਿ ਉਹ ਜਾ ਕੇ ਜਿਹੜੀ ਐ ਅਸਾਈਨਮੈਂਟ ਨਹੀਂ ਸੀ ਰੱਖਦਾ ਹੋਟਲ 'ਚ ਕਮਰਾ ਲੈ ਲੈਂਦਾ ਸੀ ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਇਹੜਪੜਕਿਆ ਵਾਲਾ ਏਰੀਆ ਚੂਸ ਕੇ ਕਰਦੇ ਸੀਗੇ ਕਿ ਤੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮਦ ਰਤ ਹੋਵੇ ਔਰ ਡੇ ਟਾਈਮ ਜਦੋਂ ਕਿਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਨੇਰੇ ਹੋਏ ਲੇਟ ਜਾਂਦੇ ਆ ਜਾਂ अर्ਲੀ ਮਾਰਨਿੰਗ ਉਹ ਪੁਲਿਸ ਸਸਪੈਕਟ ਕਰੇਗੀ ਸੋ ਆਮ ਜਿਹੜੇ ਲੋਕ ਕਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਦੇ ਵਾਸਤੇ ਉਸ ਤਰ੍ਹਾਂ ਜਾ ਕੇ ਔਰ 12 ਵਜੇ ਚਾਚਾ ਸਮੱਗਲਰ ਹੈ ਉਹ ਜਗ੍ਹਾ ਦੱਸਦਾ ਸੀ ਕਿ ਫਰਾਨੀ ਜਗ੍ਹਾ ਤੇ ਖਾਣਾ ਹੈ ਬੰਦਾ ਇਸ ਤਰ੍ਹਾਂ ਦੀ ਹੁਦੀਆਂ ਦਾ ਤੁਹਾਨੂੰ ਮਿਲੇਗਾ ਉਹ ਜਾ ਕੇ ਹੈਂਡਓਵਰ ਕੀਤੀ ਹੈ ਇਹਨਾਂ ਨੇ ਜਿਹੜੇ ਵੀ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਡੇਰਾ ਬਾਬਾ ਨਾਨਕ ਰੋਡ ਅਜਨਾਲੇ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਨਾਲੇ ਦਾ ਹੀ ਹੈ ਇਹ 39 ইয়ারਸ ਦਾ ਹੈ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਤਾਬਰੀਦ ਲੁਧਿਆਣਾ ਦੇ ਵਿੱਚ ਵੀ ਹਿਰੋਨ ਦਾ ਮਕਤਮਾ ਦਰਜਾ ਠਾੜੇ ਅਰਸ਼ਦੀਪ ਜਿਹੜਾ ਹੈ ਤੇ ਮਾਰੇ ਦਾ ਇਹ ਰਹਿਣਾ 20 ਸਾਲ ਦਾ ਇਹਦਾ ਚਾਹ ਦੀ ਦੁਕਾਨ ਕਰਦਾ ਹੈ ਰਮਬਾਸ ਸੁਰਖਵਾ ਵੀ ਹਰਵਿੰਦਰ ਮਕਦਮਾ ਦਰਜ ਹੈ ਅਬਰਸਰ ਰੂਲਨ ਦੇ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਦੇ ਅਗਵਾਈ ਡੀਸੀਪੀ ਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਵੈਸ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛਾਡਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਹੈ ਕਿਉਂਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਇਹਦੇ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਵੀ ਰਕਬੀਹੀ ਹੀ ਹੈ ਔਰ ਇਹ ਡਰੋਨ ਦੇ ਮਾਦਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਆ ਦੇ ਵਿੱਚ ਹੈਗਾ ਕਨਫਾਈਨਮੈਂਟਸ ਮੰਗਾਉਣੀਆਂ ਤੇ ਚੁਕਣੀਆਂ ਸੁੱਖੀਆਂ ਨਹੀਂ ਕਿਉਂਕਿ ਕਾਫੀ ਜਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਹੈ ਫਲੱਡ ਦਾ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੂੰ ਤੇ ਇਹ ਚੀਜ਼ ਨਾਲ ਸ਼ੇਅਰ ਕਰਾ ਨਿਕਾਲੇ ਇਸ ਤਰ੍ਹਾਂ ਦੇ ਮੋਡਸ ਪ੍ਰੈਂਡ ਜਿਹੜਾ ਇਹਨਾਂ ਜਨਸ ਨੂੰ ਕਿਤੇ ਤਾਂ ਲੋਕ ਐਡੀ ਕੁਦਰਤੀ ਆਫਤਾ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮੀਨਲ ਬੰਦੇ ਐ ਇਸ ਤਰ੍ਹਾਂ ਦੀ ਜਿਹੜੀ ਆਪਣੇ ਨਫੇਰੀ ਐਕਟੀਵਿਟੀਜ਼ ਉਹਨੂੰ ਇਲੈਗਲ ਐਕਟੀਵਿਟੀਜ਼ ਤੋਂ ਅੰਜਾਮ ਦੇ